ਹਾਂਜੀ, ਸਵਾਗਤ ਹੈ ਸਭ ਦਾ ਜੀ। ਅੱਜ ਆਪਾਂ ਗੱਲ ਕਰਾਂਗੇ ਸਰਦੀਆਂ ਦੇ ਵਿੱਚ ਜਾਂ ਗਰਮੀਆਂ ਦੇ ਵਿੱਚ ਵੀ ਏਸੀ ਦੇ ਵਿੱਚ ਇੱਕਦਮ ਆਉਣ ਜਾਣ ਕਰਕੇ ਜਾਂ ਏਸੀ ਦੇ ਵਿੱਚੋਂ ਬਾਹਰ ਨਿਕਲਣ ਕਰਕੇ ਨੱਕ ਬੰਦ ਹੋਣ ਦੀ ਸਮੱਸਿਆ। ਇਹਦੇ ਲਈ ਘਰੇਲੂ ਨੁਸਖੇ ਜਿਹਦੇ ਨਾਲ ਤੁਰੰਤ ਆਰਾਮ ਮਿਲੇਗਾ। ਜ਼ਿਆਦਾਤਰ ਤਾਂ ਵੈਸੇ ਇਹ ਜਿਹੜਾ ਨੱਕ ਬੰਦ ਹੋਣਾ ਅਲਰਜਿਕ ਅਲਰਜੀ ਕੋਲਡ ਹੋਣਾ ਸਰਦੀਆਂ ਦੀ ਮੌਸਮ ਦੀ ਬਿਮਾਰੀ ਹੈ, ਪਰ ਕਈ ਵਾਰੀ ਇਹ ਮੌਨਸੂਨ ਰੁੱਤ ਦੇ ਵਿੱਚ ਵੀ ਅਤੇ ਜਾਂ ਫਿਰ ਇਹ ਜਦੋਂ ਜ਼ਿਆਦਾ ਗਰਮੀ ਪੈਂਦੀ, ਆਪਾਂ ਇੱਕਦਮ ਵੱਧ ਟੈਂਪਰੇਚਰ ਤੋਂ ਏਸੀ ਦੇ ਵਿੱਚ ਜਾਂਦੇ ਹਾਂ ਜਾਂ ਏਸੀ ਦੇ ਵਿੱਚੋਂ ਬਾਹਰ ਵੱਧ ਟੈਂਪਰੇਚਰ ਵਿੱਚ ਜਾਂਦੇ ਹਾਂ, ਤਾਂ ਉਹਦੇ ਨਾਲ ਵੀ ਆਪਣਾ ਜਿਹੜਾ ਹੈਗਾ ਨੱਕ ਦੇ ਵਿੱਚ congestion ਹੋ ਜਾਂਦੀ ਹੈ, ਨੱਕ ਬੰਦ ਹੋ ਜਾਂਦਾ ਹੈ, ਸਾਈਨਸ ਵਗੈਰਾ ਹੋ ਜਾਂਦਾ, ਜਿਸ ਕਰਕੇ ਆਪਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਸਿਰ ਦਰਦ ਹੋਣ ਲੱਗ ਜਾਂਦਾ, ਅੱਖਾਂ 'ਚ ਭਾਰਾਪਣ ਹੋਣ ਲੱਗ ਜਾਂਦਾ, ਕੰਨਾਂ ਦੇ ਵਿੱਚ ਸਾਂ ਸਾਂ ਹੋਣ ਲੱਗ ਜਾਂਦੀ, ਕਾਫੀ ਅੱਗੇ ਸਮੱਸਿਆ ਵੱਧ ਜਾਂਦੀ ਜੇਕਰ ਇਹਦਾ ਕੋਈ ਹੱਲ ਨਾ ਕੀਤਾ ਜਾਵੇ। ਮੌਸਮ ਬਦਲਦਾ ਹੈ ਅਤੇ ਸਰਦੀਆਂ ਦੇ ਵਿੱਚ ਠੰਢ ਲੱਗਣਾ ਜਿਹੜਾ ਆਮ ਗੱਲ ਹੈ, ਅਤੇ ਉਸ ਟਾਈਮ ਜੇਕਰ ਆਪਾਂ ਨੂੰ ਇਹ ਸਮੱਸਿਆ ਹੋ ਜੇ ਤਾਂ ਦੇਖਣ 'ਚ ਤਾਂ ਬਿਲਕੁਲ ਛੋਟੀ ਜਿਹੀ ਸਮੱਸਿਆ ਲੱਗਦੀ ਹੈ, ਪਰ ਇਹ ਬਹੁਤ ਪਰੇਸ਼ਾਨ ਕਰਦੀ ਹੈ, ਖਾਸ ਕਰਕੇ ਜਦੋਂ ਨੱਕ ਬੰਦ ਹੋ ਗਿਆ ਹੋਵੇ। ਇਹਦੇ ਨਾਲ ਫਿਰ ਸਾਹ ਲੈਣ ਦੇ ਵਿੱਚ ਵੀ ਕਾਫੀ ਪਰੇਸ਼ਾਨੀ ਹੁੰਦੀ ਹੈ। ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਆਪਾਂ ਨੂੰ ਇਹਨਾਂ ਘਰੇਲੂ ਨੁਸਖਿਆਂ ਦੀ ਮਦਦ ਲੈ ਲੈਣੀ ਚਾਹੀਦੀ ਹੈ। ਪਹਿਲੀ ਬੜੀ ਕਾਰਗਰ ਅਤੇ ਅਜਮਾਈ ਹੋਈ, ਪਾਣੀ ਦਾ ਇੱਕ ਗਲਾਸ ਲੈ ਕੇ ਕਿਸੇ ਬਰਤਨ ਦੇ ਵਿੱਚ ਉਹਨੂੰ ਗਰਮ ਕਰੋ, ਉਹਦੇ ਵਿੱਚ ਦੋ ਲੌਂਗ ਕੁੱਟ ਕੇ ਪਾਓ ਅਤੇ ਨਾਲ ਤੁਸੀਂ ਉਹਦੇ ਵਿੱਚ ਪਾਓ ਜੀਰਾ ਇੱਕ ਵੱਡਾ ਚਮਚ। ਇਸ ਨੂੰ ਉਬਾਲੋ ਅਤੇ ਇਹਦੀ ਜਿਹੜੀ ਸਟੀਮ ਹੈ, ਭਾਫ ਆ, ਤੁਸੀਂ ਲਵੋ। ਭਾਫ ਲੈਣ ਦਾ ਤਰੀਕਾ ਉਹੀ ਹੈ ਵੀ ਆਪਣੇ ਸਿਰ ਨੂੰ ਉੱਪਰੋਂ ਕਵਰ ਕਰ ਲਓ ਕਿਸੇ ਤੌਲੀਏ ਦੇ ਨਾਲ ਅਤੇ ਬਰਤਨ ਨੂੰ ਸਾਰੇ ਪਾਸਿਓਂ ਕਵਰ ਕਰ ਲਓ। ਨੱਕ ਰਾਹੀਂ ਸਾਹ ਲਓ ਅਤੇ ਮੂੰਹ ਵਿੱਚ ਦੀ ਕੱਢੋ, ਮੂੰਹ ਰਾਹੀਂ ਸਾਹ ਲੈ ਕੇ ਨੱਕ ਵਿੱਚ ਦੀ ਸਾਹ ਜਿਹੜਾ ਬਾਹਰ ਕੱਢੋ। ਜ਼ਿਆਦਾਤਰ ਨੱਕ ਵਿੱਚ ਦੀ ਸਾਹ ਲੈਣਾ ਚਾਹੀਦਾ ਉਸ ਟਾਈਮ ਵੀ, ਕਿਉਂਕਿ ਨੱਕ ਦੇ ਵਿੱਚ ਹੀ ਸਮੱਸਿਆ ਹੁੰਦੀ ਹੈ। ਪਰ ਜੇ ਆਪਾਂ ਮੂੰਹ ਰਾਹੀਂ ਵੀ ਸਾਹ ਲੈਂਦੇ ਹਾਂ ਤਾਂ ਉਹਦੇ ਨਾਲ ਵੀ ਜਿਹੜੀ ਹੈਗੀ ਹੈ ਇਨਫੈਕਸ਼ਨ ਹੈ ਜਿਹੜੀ ਅੰਦਰੋਂ ਖਤਮ ਹੁੰਦੀ ਹੈ। ਸਿੰਪਲ ਪਾਣੀ ਦੀ ਭਾਫ ਲੈ ਸਕਦੇ ਹਾਂ ਆਪਾਂ। ਨੱਕ ਬੰਦ ਹੋਣ ਕਰਕੇ ਕਈ ਵਾਰ ਸਾਈਨਸ ਜਾਂ ਸਾਈਨੋਸਾਈਟਿਸ ਕਰਕੇ ਖੂਨ ਦੀਆਂ ਜਿਹੜੀਆਂ ਆਪਣੀਆਂ ਨਾੜੀਆਂ ਉਹ ਸੁੱਜ ਜਾਂਦੀਆਂ ਇਨਫੈਕਸ਼ਨ ਕਰਕੇ ਵੀ। ਅਜਿਹੇ 'ਚ ਆਪਾਂ ਸਟੀਮ ਲੈ ਸਕਦੇ ਹਾਂ। ਭਾਫ ਲੈਣ ਨਾਲ ਜਿੱਥੇ ਨੱਕ ਖੋਲ੍ਹਣਾ ਆਸਾਨ ਹੋ ਜਾਵੇਗਾ, ਉੱਥੇ ਉਹਦੇ ਨਾਲ ਜਿਹੜੀ ਬਲਗਮ ਵੀ ਹੈ, ਮਿਊਕਸ ਵੀ ਹੈ, ਉਹ ਪਤਲਾ ਹੋ ਕੇ ਬਾਹਰ ਨਿਕਲਦਾ, ਜਿਹਦੇ ਨਾਲ ਆਪਾਂ ਨੂੰ ਕਾਫੀ ਰਾਹਤ ਮਿਲਦੀ ਹੈ। ਕਰਨਾ ਇਹਦੇ ਵਿੱਚ ਵੀ ਉੱਦਾਂ ਹੀ ਹੈ, ਪਾਣੀ ਨੂੰ ਬਰਤਨ ਦੇ ਵਿੱਚ ਗਰਮ ਕਰੋ। ਜੇ ਤਾਂ ਇੰਡਕਸ਼ਨ ਹੈ, ਇੰਡਕਸ਼ਨ ਕੁੱਕਰ, ਫਿਰ ਤਾਂ ਸੌਖਾ ਵੀ ਉਹਦੇ ਉੱਪਰ ਪਾਣੀ ਰੱਖੋ, ਇੱਕ ਗਲਾਸ ਪਾਣੀ, ਉਹਨੂੰ ਚੱਲਦਾ ਕਰਕੇ ਅਤੇ ਉਸ ਦੇ ਉੱਪਰ ਆਪਣਾ ਚਿਹਰਾ ਕਰਕੇ ਉੱਪਰੋਂ ਕਵਰ ਕਰ ਲਓ, ਭਾਫ ਲੈ ਸਕਦੇ। ਨਹੀਂ ਤਾਂ ਇਹਦੇ ਵਾਸਤੇ ਇੱਕ ਅਲੱਗ ਤੌਰ 'ਤੇ ਵੈਪੋਰਾਈਜ਼ਰ ਜਾਂ ਸਟੀਮਰ ਟਾਈਪ ਆਉਂਦਾ, ਉਹ ਵੀ ਠੀਕ ਹੈ। ਨਹੀਂ ਤਾਂ ਫਿਰ ਤੁਸੀਂ ਗੈਸ ਵਾਲੇ ਚੁੱਲ੍ਹੇ 'ਤੇ ਪਾਣੀ ਨੂੰ ਗਰਮ ਕਰੋ ਅਤੇ ਉਹਨੂੰ ਸਾਈਡ 'ਤੇ ਉਤਾਰ ਕੇ ਆਪਣੇ ਚਿਹਰੇ ਨੂੰ ਕਵਰ ਕਰਕੇ ਉੱਪਰੋਂ ਤੌਲੀਏ ਨਾਲ ਅਤੇ ਉਹਦੇ 'ਤੇ ਵੀ ਭਾਫ ਲੈ ਸਕਦੇ ਹਾਂ। ਕੋਸੇ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ ਠੰਡ ਵਿੱਚ ਖਾਸ ਕਰਕੇ, ਜਾਂ ਜਦੋਂ ਆਪਣਾ ਨੱਕ ਦੇ ਵਿੱਚ ਸੋਜਸ਼ ਆ ਜੇ ਤਾਂ ਆਪਾਂ ਨੂੰ ਕੋਸੇ ਪਾਣੀ ਦੀ ਮਦਦ ਲੈਣੀ ਚਾਹੀਦੀ ਹੈ, ਪੀਣ ਦੇ ਵਿੱਚ ਵੀ ਅਤੇ ਆਪਣਾ ਫੇਸ ਜਿਹੜਾ ਵਾਸ਼ ਕਰਨ ਦੇ ਵਿੱਚ ਵੀ, ਕਿਉਂਕਿ ਜੇਕਰ ਆਪਾਂ ਠੰਡੇ ਪਾਣੀ ਨਾਲ ਫੇਸ ਨੂੰ ਵਾਸ਼ ਕਰਾਂਗੇ ਤਾਂ ਉਹਦੇ ਨਾਲ congestion ਜਿਹੜੀ ਹੋਰ ਵੱਧਦੀ ਹੈ। ਕੋਸੇ ਪਾਣੀ ਨੂੰ ਪੀਣਾ ਜਾਂ ਚਿਹਰਾ ਧੋਣਾ, ਇਹਦੇ ਨਾਲ ਇਹਦੇ ਨਾਲ ਬੰਦ ਨੱਕ ਨੂੰ ਬਹੁਤ ਰਾਹਤ ਮਿਲਦੀ ਹੈ। ਇਸ ਨਾਲ ਸਰੀਰ 'ਚ ਗਰਮੀ ਪੈਦਾ ਹੁੰਦੀ ਹੈ ਅਤੇ ਨਾਲ ਹੀ ਜਿਹੜੀ ਨੱਕ ਬੰਦ ਹੋਣ ਦੀ ਅਤੇ ਜ਼ੁਕਾਮ ਦੀ ਸਮੱਸਿਆ, ਉਹਦੇ ਤੋਂ ਛੁਟਕਾਰਾ ਮਿਲਦਾ। ਚਾਹੋ ਤਾਂ ਤੁਸੀਂ ਕੋਸੇ ਪਾਣੀ ਦੇ ਵਿੱਚ ਅਦਰਕ ਜਾਂ ਗਰੀਨ ਟੀ ਵੀ ਮਿਲਾ ਸਕਦੇ ਹੋ। ਚਾਹੋ ਤਾਂ ਤੁਸੀਂ ਕੋਸੇ ਪਾਣੀ ਦੇ ਵਿੱਚ ਅਦਰਕ ਜਾਂ ਗਰੀਨ ਟੀ ਵੀ ਮਿਲਾ ਸਕਦੇ ਹੋ। ਇਹ ਨੱਕ ਨੂੰ ਖੋਲ੍ਹਣ ਦੇ ਨਾਲ ਨਾਲ ਨੱਕ ਅਤੇ ਗਲੇ ਦੀ ਝਿੱਲੀ ਨੂੰ ਜਿਹੜੀ ਉਹਦੀ ਸੋਜ ਹੈ ਉਹਨੂੰ ਘੱਟ ਕਰਨ ਦੇ ਵਿੱਚ ਮਦਦ ਕਰਦੀ ਹੈ। ਕਈ ਵਾਰੀ ਸਟੀਮ ਵਗੈਰਾ ਲੈਣ ਵੇਲੇ ਵਿਕਸ ਵਗੈਰਾ ਵੀ ਪਾਣੀ ਦੇ ਵਿੱਚ ਪਾਈ ਜਾ ਸਕਦੀ ਹੈ, ਜੇਕਰ ਆਪਣੀ ਸਮੱਸਿਆ ਜ਼ਿਆਦਾ ਹੈ। ਅਦਰਕ ਤੁਲਸੀ ਦੀ ਚਾਹ ਜਾਂ ਕਾੜ੍ਹਾ ਬਣਾ ਕੇ ਪੀਣਾ ਵੀ ਲਾਭਕਾਰੀ ਹੈ। ਇੱਕ ਗਲਾਸ ਪਾਣੀ ਦੇ ਵਿੱਚ ਇੱਕ ਇੰਚ ਟੁਕੜਾ ਅਦਰਕ ਦਾ ਜੇਕਰ ਆਪਾਂ ਨੂੰ ਮਿਲ ਜਾਂਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹਦੇ ਵਾਸਤੇ ਇੱਕ ਸੁੰਢ ਦਾ ਪਾਊਡਰ ਮਿਲ ਜਾਂਦਾ ਪੰਸਾਰੀ ਤੋਂ, ਉਹ ਲਿਆਓ। ਅੱਧਾ ਕੁ ਚਮਚ ਉਹਦਾ ਸੁੰਢ ਦੇ ਪਾਊਡਰ ਦਾ ਪਾਓ, ਪੰਜ ਸੱਤ ਪੱਤੇ ਵਿੱਚ ਉਹਦੇ ਕਰਸ਼ ਕਰਕੇ ਪਾ ਦਿਓ ਤੁਲਸੀ ਦੀ। ਇਹਨੂੰ ਉਬਾਲੋ। ਉਬਾਲਣ ਤੋਂ ਬਾਅਦ ਇਹਨੂੰ ਜਦੋਂ ਹਲਕਾ ਕੋਸਾ ਰਹਿ ਜੇ ਤਾਂ ਇਹਦੇ ਵਿੱਚ ਇੱਕ ਚਮਚ ਸ਼ਹਿਦ ਪਾ ਕੇ ਪੀ ਸਕਦੇ ਹੋ।